ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਬਰਨਾਲਾ ਵੱਲੋਂ 28ਵੀਂ ਵਰ੍ਹੇਗੰਢ ਧੂਮਧਾਮ ਨਾਲ ਮਨਾਈ ਗਈ। ਨਵੇਂ ਮੈਂਬਰਾਂ ਦੀ ਸ਼ਮੂਲੀਅਤ ਨੇ ਜਥੇਬੰਦੀ 'ਚ ਨਵਾਂ ਉਤਸ਼ਾਹ ਭਰਿਆ। ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਆਪਣੀ 28ਵੀਂ ਵਰ੍ਹੇਗੰਢ ਦੀ ਸਥਾਪਨਾ ਦਿਵਸ ਲੜੀ ਤਹਿਤ ਜ਼ਿਲ੍ਹਾ ਬਰਨਾਲਾ ਦੇ ਸਹਿਣਾ ਬਲਾਕ ਵਿੱਚ ਪੱਖੋ ਕੈਂਚੀਆਂ ਪਿੰਡ ਵਿੱਚ ਇੱਕ ਸ਼ਾਨਦਾਰ ਜ਼ਿਲ੍ਹਾ ਪੱਧਰੀ samagam ਮਨਾਇਆ ਗਿਆ। ਸਮਾਰੋਹ ਨੇ ਨਾ ਸਿਰਫ ਡਾਕਟਰੀ ਜਥੇਬੰਦੀ ਦੀ ਇਕਜੁੱਟਤਾ ਦਰਸਾਈ, ਸਗੋਂ ਨਵੀਆਂ ਭਰਤੀਆਂ ਰਾਹੀਂ ਮਜ਼ਬੂਤ ਹੋ ਰਹੀ ਸੰਸਥਾ ਦੀ ਚਮਕਦਾਰ ਦਿਸ਼ਾ ਵੀ ਸਾਫ਼ ਕੀਤੀ। ਇਸ samagam ਦੀ ਅਗਵਾਈ ਜ਼ਿਲ੍ਹਾ ਪ੍ਰਧਾਨ doctor ਕੇਸਰ ਖਾਨ ਅਤੇ ਬਲਾਕ ਸਹਿਣਾ ਦੇ ਪ੍ਰਧਾਨ doctor ਜਸਵੰਤ ਸਿੰਘ ਨੱਤ ਨੇ ਕੀਤੀ। ਸਮਾਰੋਹ ਦੀ ਸ਼ੁਰੂਆਤ ਜਥੇਬੰਦੀ ਦਾ ਝੰਡਾ ਲਹਿਰਾ ਕੇ ਅਤੇ 28ਵੀਂ ਵਰ੍ਹੇਗੰਢ ਦਾ ਕੇਕ ਕੱਟ ਕੇ ਕੀਤੀ ਗਈ। ਮੌਕੇ ਤੇ ਸੂਬਾ ਪ੍ਰਧਾਨ doctor ਜਸਵਿੰਦਰ ਸਿੰਘ ਕਾਲਖ, ਸੂਬਾ ਮੀਡੀਆ ਇੰਚਾਰਜ doctor ਮਿੱਠੂ ਮੁਹੰਮਦ ਅਤੇ ਸੂਬਾ ਆਗੂ doctor ਪਰਮੇਸ਼ਰ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਪੇਸ਼ ਹੈ ਬਰਨਾਲਾ ਤੋਂ ਸਾਡੇ ਪੱਤਰਕਾਰ ਜਗਜੀਤ ਸਿੰਘ ਕੁਤਬਾ ਦੀ ਖਾਸ ਰਿਪੋਰਟ।
ਪੇਂਡੂ ਡਾਕਟਰਾਂ ਦਾ ਏਕਾ ਜਿੰਦਾਬਾਦ! ਪੇਂਡੂ ਡਾਕਟਰਾਂ ਦਾ ਏਕਾ ਜਿੰਦਾਬਾਦ!
ਠੀਕ ਹੈ ਨਾ? ਪੁਰਾਣੇ ਬੰਦੇ ਆਪਣੇ ਤੁਹਾਡਾ ਸਹਿਯੋਗ ਦੇਣਗੇ ਸਾਰਿਆਂ ਦਾ ਔਰ ਨਵੇਂ ਬੰਦੇ ਕੋਲ ਰੱਖੋ। ਬਿਲਕੁਲ ਵੀ ਨਾ ਹੋਣ ਦਿਓ, ਇਹਨੂੰ ਅੱਜ ਤੋਂ ਹੀ ਕੰਮ ਲੈ ਲਓ।
ਦੀ ਸਾਲਗਿਰਹ ਮਨਾ ਰਹੇ ਹਾਂ। ਬੜੀ ਖੁਸ਼ੀ ਹੋਈ ਆ ਸਹਿਣਾ ਬਲਾਕ ਦੇ ਵਿੱਚ ਪਹੁੰਚ ਕੇ। ਅਸੀਂ ਹਰ ਸਾਲ ਹੀ ਜਿਹੜੀ ਵਰ੍ਹੇਗੰਢ ਮਨਾਉਂਦੇ ਆ ਤੇ ਅੱਗੇ ਅਸੀਂ ਮਹਿਲ ਕਲਾਂ
ਹੋਏ ਸਾਡੇ ਜੋ ਸਾਥੀ doctor ਸਾਹਿਬ ਹਨ, ਸਭ ਤੋਂ ਪਹਿਲਾਂ ਆਪਣਾ
ਵਿਸ਼ਵਾਸ ਦਿਵਾਉਣਾ, ਤੁਹਾਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਜਾਂ ਕਲੀਨਿਕ ਸੰਬੰਧੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਨਵੇਂ ਆਏ ਹਾਂ, ਪਰ ਅਖਬਾਰਾਂ ਦੀਆਂ ਸੁਰਖੀਆਂ ਤੋਂ
ਜਿਵੇਂ ਕਰ ਦੂੰ, ਇਹ ਕਰ ਦੂੰ, ਉਹ ਕਰ ਦੂੰ, ਫਿਰ ਕਲਾਸ ਆਈ ਹੋਈ ਚੰਗੀ ਤਰ੍ਹਾਂ ਨਾਲ ਵੀ ਤੇਰੇ ਘਰੇ ਅੱਜ ਕੋਈ ਪ੍ਰੋਬਲਮ ਹੋ ਜੇ, ਤੇਰੇ ਘਰੇ ਵਿਆਹ ਸ਼ਾਦੀ ਹੋਵੇ।
ਬੇਨਤੀ ਹੈ ਕਿ ਸਾਰੇ ਹੀ ਆਪਣਾ ਆਪਣਾ ਅਹੁਦੇਦਾਰ ਅਤੇ ਪੰਚ ਦੇ ਸਾਹਮਣੇ
ਧੜਕਣ ਨੇ ਸਾਰਿਆਂ ਦੀ। ਇਸ ਕਰਕੇ ਸਤਿਕਾਰਯੋਗ ਸਾਥੀਓ, ਸਮਾਂ ਕਾਫੀ ਹੋ ਚੁੱਕਿਆ। ਤੁਸੀਂ ਪਰਿਵਾਰ ਦੇ ਵਿੱਚੋਂ ਅੱਜ ਤੋਂ ਬਾਅਦ ਹਰ ਇੱਕ ਬੰਦਾ ਕਾਲਖਾ, ਹਰ ਇੱਕ ਬੰਦਾ ਮਿੱਠੂ ਮੁਹੰਮਦ ਦਾ, ਹਰ ਇੱਕ ਬੰਦਾ ਨਾਤਾ, ਹਰ ਇੱਕ ਬੰਦਾ ਭੋਤਨਾ, ਆਪਣੇ ਆਪ ਨੂੰ ਇਕੱਲੇ ਨਾ ਸਮਝਿਓ, ਨਾ ਇਹ ਸਮਝਿਓ ਕਿ ਸਾਡੇ ਲੀਡਰ ਨੇ, ਬਿਲਕੁਲ ਨਹੀਂ। ਪਰਿਵਾਰ ਆ, ਪਰਿਵਾਰ ਦੇ ਵਿੱਚ ਰਹਿਣਾ। ਔਰ ਇਹ ਪਰਿਵਾਰ ਦੀ 28ਵੀਂ ਵਰ੍ਹੇਗੰਢ ਆ ਜਿਹੜੀ, ਇਹਦੇ ਵਿੱਚ ਆਪਾਂ ਮੈਚੁਰ ਹੋ ਚੁੱਕੀ ਆਪਣੀ ਜਥੇਬੰਦੀ ਆ। ਇਹਦੇ ਵਿੱਚ ਨਵੇਂ ਜਿਹੜੇ ਸਤਿਕਾਰਯੋਗ ਸਾਡੇ ਮੈਂਬਰ ਸਾਹਿਬਾਨ ਨੇ, ਨੌਜਵਾਨ ਨੇ, ਉਹਨਾਂ ਨੇ ਸ਼ਾਮਲ ਹੋਣਾ, ਹੋਰ ਕਰਨੇ ਆ, ਇਹਨੂੰ ਅੱਗੇ ਲੈ ਕੇ ਜਾਣਾ। ਆਪਣਾ ਜਿਹੜਾ ਮਾਨਵ ਸੇਵਾ ਪਰਮੋ ਧਰਮ ਦਾ ਮਾਟੋ ਆ, ਇਹਨੂੰ ਪੂਰਾ ਰੱਖਣਾ ਆ। ਹੁਣ ਹੀ ਅਸੀਂ ਐਲਾਨ ਕੀਤਾ, ਪਰਸੋਂ ਸਾਡਾ, ਕੱਲ੍ਹ ਹੀ ਸੀਗਾ ਸਾਡਾ ਕੀ ਆਪਣੇ ਦਰਬਾਰ ਸਾਹਿਬ ਤੇ ਕਰਾਇਆ ਵਰ੍ਹੇਗੰਢ ਤੇ ਐਲਾਨ ਕੀਤਾ ਇੱਥੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਲੁਧਿਆਣੇ ਡੇਰੇ ਲਾਏ ਹੋਏ ਨੇ। 6 ਤਰੀਕ ਨੂੰ ਘਿਰਾਓ ਕਰਾਂਗੇ ਉਹਦਾ, 6 ਤਰੀਕ ਨੂੰ ਆ ਲੁਧਿਆਣੇ ਚ।
ਅੱਜ ਸਾਤੋਂ ਚਾਅ ਨਹੀਂ ਚੱਕਿਆ ਜਾਂਦਾ, ਕਿਉਂਕਿ ਅਸੀਂ ਪਹਿਲਾਂ ਵੀ ਮੀਟਿੰਗਾਂ ਕਰਦੇ ਸੀ, ਰੈਲੀਆਂ ਤੇ ਵੀ ਜਾਂਦੇ ਸੀ, ਮੁਜ਼ਾਹਰੇ ਤੇ ਵੀ ਜਾਂਦੇ ਸੀ, ਪਰ ਉੱਥੇ ਜਦੋਂ ਮੁੱਲ ਨਹੀਂ ਪੈਂਦਾ ਸੀ ਨਾ, ਤੇ ਮੁੱਲ ਸਾਨੂੰ ਪਤਾ ਵੀ ਕਿੱਥੇ ਪੈਂਦਾ।
ਮੈਂ doctor ਜਸਵਿੰਦਰ ਕਾਲਖ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਪੰਜਾਬ। ਸਭ ਤੋਂ ਪਹਿਲਾਂ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਦਾ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਮੇਸ਼ਾ ਸਾਡੀਆਂ ਖਬਰਾਂ, ਸਾਡੀਆਂ ਮੰਗਾਂ ਸਰਕਾਰ ਦੇ ਦੁਆਰੇ ਪਹੁੰਚਾਈਆਂ ਨੇ। ਤੇ ਅੱਜ ਅਸੀਂ ਬਲਾਕ ਸਹਿਣਾ ਦੇ ਵਿੱਚ ਇੱਕ ਵੱਡਾ ਇਕੱਠ ਆ, ਜਿੱਥੇ 28ਵੀਂ ਵਰ੍ਹੇਗੰਢ ਜਥੇਬੰਦੀ ਦੀ ਮਨਾਈ ਜਾ ਰਹੀ ਆ। ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਵੀ ਆ ਨਾਲ ਕਿ ਆਪਣੇ ਸੰਯੁਕਤ ਪਰਿਵਾਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਸਹਿਣਾ ਬਲਾਕ ਦੇ ਵਿੱਚ ਸਾਥੀ ਸ਼ਾਮਲ ਹੋਏ ਨੇ। ਮੈਂ ਜਿੱਥੇ ਪੰਜਾਬ ਦੀ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਨਾਲ ਦੀ ਨਾਲ ਵਿਸ਼ਵਾਸ ਦਿਵਾਉਂਦੇ ਆ ਕਿ ਜਥੇਬੰਦੀ ਦਾ ਪਹਿਲਾ ਹੀ ਮਾਟੋ ਆ ਕਿ ਹਰ ਇੱਕ ਮੈਂਬਰ ਦੀ ਸੁਰੱਖਿਆ ਲਈ ਐਸੋਸੀਏਸ਼ਨ ਵਚਨਬੱਧ ਆ। ਤੇ ਮੈਂ ਬੜਾ ਧੰਨਵਾਦ ਕਰਦਾ ਉਹਨਾਂ ਦਾ ਕਿ ਉਹ ਵੱਡੇ ਪਰਿਵਾਰ 'ਚ ਸ਼ਾਮਲ ਹੋਏ ਨੇ। ਤੇ ਅੱਜ ਅਸੀਂ 28ਵੀਂ ਵਰ੍ਹੇਗੰਢ ਦੇ ਉੱਪਰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਰਕਾਰ ਆ ਜਿਹੜੀ ਆਪ ਦੀ ਸਰਕਾਰ, ਲਾਰਿਆਂ ਵਾਲੀ ਸਰਕਾਰ ਆ, ਇਹਨੇ ਹਮੇਸ਼ਾ ਹਰ ਇੱਕ ਤਬਕੇ ਨੂੰ ਲਾਰਿਆਂ 'ਚ ਰੱਖਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਇਹਨਾਂ ਦਾ ਲਾਰਿਆਂ ਦਾ ਭਾਂਡਾ ਜਿਹੜਾ ਭੰਨਣ ਜਾ ਰਹੀ ਆ। 6 ਤਰੀਕ ਜਿਹੜਾ ਹੈਗਾ 6 ਜੂਨ, ਉਹ ਲੁਧਿਆਣੇ ਵਿੱਚ ਇੱਕ ਸੰਕੇਤਕ ਧਰਨਾ ਦੇਣਾ, ਕਿਉਂਕਿ ਉੱਥੇ ਜਿਮਨੀ ਚੋਣ ਹੋ ਰਹੀ ਹੈ। ਜਿਮਨੀ ਚੋਣ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਤੇ ਜਿਹੜਾ ਉੱਥੇ ਆਪ ਦਾ ਉਮੀਦਵਾਰ ਚੋਣ ਲੜ ਰਿਹਾ, ਰਾਜ ਸਭਾ ਦਾ ਮੈਂਬਰ ਅਰੋੜਾ, ਉਹਦਾ ਘਿਰਾਓ ਕਰਾਂਗੇ। ਜੇਕਰ ਸਾਡੀ ਉਹ ਗੱਲ ਮੰਨਦੇ ਨੇ, ਟੇਬਲ ਟਾਕ ਤੇ ਬਹਿੰਦੇ ਨੇ, ਸਾਨੂੰ ਮੀਟਿੰਗ ਦਿੰਦੇ ਆ ਤਾਂ ਠੀਕ ਆ, ਤੇ ਨਹੀਂ ਤਾਂ ਫਿਰ ਉਸ ਤੋਂ ਬਾਅਦ ਅਸੀਂ ਇੱਕ ਪੰਜਾਬ ਦੀ ਵੱਡੀ ਰੈਲੀ ਆ ਜਿਹੜੀ ਉਹ ਲੁਧਿਆਣੇ 'ਚ ਕਰਾਂਗੇ ਔਰ ਸਾਰੇ ਪੰਜਾਬ ਦੇ ਜ਼ਿਲ੍ਹੇ ਨੇ ਜਿੰਨੇ ਵੀ ਨੇ ਉਹ ਸਾਰੇ ਉਸ 'ਚ ਸ਼ਾਮਲ ਹੋਣਗੇ। ਧੰਨਵਾਦ ਜੀ।
ਅਸੀਂ ਜਿਹੜਾ ਅੱਜ 28ਵੀਂ ਵਰ੍ਹੇਗੰਢ ਤੇ ਸਾਡੇ ਸੂਬੇ ਦੇ ਪ੍ਰਧਾਨ ਕਾਲਖ ਸਿੰਘ ਜੀ ਦਾ ਬਹੁਤ ਵੱਡਾ ਉੱਦਮ ਹੈ। ਅਸੀਂ ਉਸ ਨੂੰ ਇਹ ਸਮਝਦੇ ਹਾਂ ਕਿ ਸਾਡੀ ਜਥੇਬੰਦੀ ਨੂੰ ਜਿਹੜੀਆਂ ਸਾਡੀਆਂ ਮੰਗਾਂ ਮਸਲੇ ਲਟਕਦੇ ਆ ਰਹੇ ਆ ਬਹੁਤ ਲੰਬੇ ਸਮੇਂ ਤੋਂ, ਉਹਨਾਂ ਦਾ ਹੱਲ ਜਲਦੀ ਹੋਊਗਾ। ਤੇ ਅਸੀਂ ਕਾਲਖ ਜੀ ਨੂੰ ਵਿਸ਼ਵਾਸ ਅਤੇ ਪੂਰਨ ਭਰੋਸਾ ਦਿਵਾਉਂਦੇ ਹਾਂ ਵੀ ਜਿਸ ਤਰ੍ਹਾਂ ਦੀ ਲੜਾਈ ਇਹ ਸਾਨੂੰ ਆਉਣ ਵਾਲੇ ਸਮੇਂ 'ਚ ਦੇਣਗੇ, ਅਸੀਂ ਇਹਨਾਂ ਦਾ ਪੂਰਨ ਸਹਿਯੋਗ ਕਰਾਂਗੇ ਅਤੇ ਵੱਧ ਚੜ੍ਹ ਕੇ ਮਤਲਬ ਆਉਣ ਵਾਲੇ ਸੰਘਰਸ਼ ਦੇ ਵਿੱਚ ਹਿੱਸਾ ਲਵਾਂਗੇ। ਅੱਜ ਅਸੀਂ ਤਕਰੀਬਨ 30 ਬੰਦੇ ਨਵੀਂ ਮੈਂਬਰਸ਼ਿਪ ਸਹਿਣਾ ਬਲਾਕ ਦੇ ਵਿੱਚੋਂ, ਕੁਝ ਸਾਥੀ ਹੋਰ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਸ਼ਾਮਲ ਹੋਏ। ਖਾਸ ਕਰਕੇ ਅਸੀਂ 20 ਬੰਦੇ ਸਹਿਣਾ ਬਲਾਕ ਦੇ ਵਿੱਚੋਂ ਸਰਦਾਰ ਕਾਲਖ ਜੀ ਦੀ ਪ੍ਰਧਾਨਗੀ ਨੂੰ ਮਨਜ਼ੂਰ ਕਰਦੇ ਹੋਏ ਇਸ ਵਿੱਚ ਸ਼ਾਮਲ ਹੋਏ।